ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਮਿਹਨਤ ਕਰਨ ਤੋਂ ਗੁਰੇਜ਼ ਕਰਦੀ ਹੈ, ਜਲਦ ਅਮੀਰ ਬਣਨ ਦਾ ਸੁਪਨਾ ਪਾਲ ਕੇ ਕੁਰਾਹੇ ਪੈ ਜਾਂਦੇ ਹਨ, ਉੱਥੇ ਹੀ ਇਹ ਦੋਨੋਂ ਭਰਾ ਅੱਸੀ ਸਾਲ ਦੀ ਉਮਰ ਤੇ ਉੱਤੇ ਹੋ ਚੁੱਕੇ ਹਨ, ਲੇਕਿਨ ਅੱਜ ਵੀ ਮਿਹਨਤ ਕਰ ਰਹੇ ਹਨ।
ਦੀ ਕਿਰਪਾ ਨਾਲ ਇਹ ਕੰਮ ਕਰਨ ਡਏ ਆ। ਸਾਡੇ 'ਚ ਕੋਈ ਪੀਰੀ ਨਹੀਂ ਆ ਜਾਂ ਹੈਗੇ, ਅਸੀਂ ਆ ਪੁਰਾਣੇ ਪੁਰਾਣੀਆਂ ਖੁਰਾਕਾਂ ਖਾਧੀਆਂ, ਉਹ ਜਿਹੜੀਆਂ ਸਾਡੀਆਂ ਨੂੰ ਬਚਾਈ ਜਾਣ ਡਈ। ਨੌਜਵਾਨ ਦੀ ਪੀੜ੍ਹੀ ਤਾਂ ਹੈ ਹੀ ਨਹੀਂ ਤੇ ਸਾਡੇ ਹਿਸਾਬ ਦੇ ਵਿੱਚ ਪੁੱਛੋ ਨਾ, ਇਹ ਨੌਜਵਾਨ ਪੀੜ੍ਹੀ ਜਿਹੜੀ ਆ ਇਹ ਹੈ ਹੀ ਨਹੀਂ ਆ। ਇਹਨਾਂ ਤੇ ਮੁਲਕ ਗਰਕ ਕਰਤਾ ਗੋਲੀਆਂ ਖਾ ਖਾ, ਕਮਾਲ ਹੋ ਗਈ ਆ ਇਹਨਾਂ ਦੀ। ਬਥੇਰਾ ਲੋਕਾਂ ਨੂੰ ਸਮਝਾਉਂਦੇ ਆ, ਓਏ ਅਸੀਂ ਇੰਨੀ ਉਮਰ 'ਚ ਅਜੇ ਤਗੜੇ ਆ, ਸਰੀਰ ਸਾਡਾ ਕੰਮ ਕਰਦਾ, ਤਾਂ ਤੁਸੀਂ ਕੀ ਕਰੋਗੇ? ਇਧਰ ਗੋਲੀਆਂ ਖਾਂਦੇ ਤਾਂ ਐਂ ਕਰਦੇ ਫਿਰਦੇ। ਮੇਰੇ ਬੱਚੇ ਆਂਦੇ ਆ ਵੀ ਤਾਇਆ ਨਾ ਟੈਨਸ਼ਨ ਨਾਲ ਨੇ ਖਤਮ ਹੋ ਜਾਣਾ, ਤੂੰ ਪਾਪਾ ਛੱਡ ਡਰਾਈਵਰੀ ਤੇ ਤੂੰ ਇਹਦੇ ਨਾਲ ਵੇਲਣਾ ਲੈ ਲਾ। ਇਹਦੇ ਨਾਲ ਇਹੋ ਹੀ ਗਿਆ ਤੇ ਮੇਰਾ ਬੱਚਾ ਗਿਆ ਤੇ ਸਾਨੂੰ ਵੇਲਣਾ ਲੈ ਤਾ ਤੇ ਅਸੀਂ ਇੱਥੇ ਲਾ ਲਿਆ। ਇਹੋ ਉਦੋਂ ਦੀ ਸਕੀਮ ਚੱਲਣ ਡਈ ਆ। ਆ ਚਾਰ ਪੈਸੇ ਕਮਾਉਂਦੇ, ਸਾਡੀਆਂ ਧੀਆਂ ਆ ਜਾਣ, ਸਾਡੇ ਦੋਹਤਰੇ ਆ ਜਾਣ, ਜੇ ਸਾਡੀ ਜੇਬ 'ਚ ਦਸ ਰੁਪਈਏ ਹੋਣਗੇ ਤਾਂ ਉਹਨਾਂ ਨੂੰ ਦੇ ਦਾਂਗੇ। ਤੇ ਜੇ ਅਸੀਂ ਆਪਣੀਆਂ ਨੂੰਹਾਂ ਕੋਲ ਜਾਂ ਪੁੱਤਰਾਂ ਕੋਲ ਮੰਗਿਆ, ਕਿਸੇ ਨੇ ਸਾਨੂੰ ਦੇਣੇ ਨਹੀਂ। ਜੇ ਢਿੱਲ ਮੱਠ ਵੀ ਹੋ ਜਾਵੇ, ਨਾ ਕੰਮ ਕਰੀਏ ਤੇ ਸਾਨੂੰ ਪੈਸੇ ਦੇਣੇ ਕਿਹਨੂੰ, ਸਾਡੇ ਤੇ ਲਾਉਣੇ ਕਿਹਨਾਂ? ਇੱਕ ਤੇ ਅਸੀਂ ਆਪਣੇ ਸਰੀਰ ਦੀ ਸੰਭਾਲ ਰੱਖੀ ਆ ਤੇ ਇੱਕ ਅਸੀਂ ਕੰਮ ਕਰਨ ਡਏ ਆ, ਬਸ ਇਹੋ ਹੀ ਗੱਲ ਆ।
ਉਹ ਵੀ ਕਹਿੰਦੇ ਆ ਨਾ, ਜੇ ਬਹਿ ਗਏ ਤੇ ਫਿਰ ਬਹਿ ਗਏ।
ਫੇਰ ਤਾਂ ਖਤਮ ਹੋ ਗਏ ਕਿ ਬਹਿੰਦੇ ਤਾਂ ਹੀ ਨਹੀਂ ਅਸੀਂ ਵੀ ਜੇ ਵਿਹਲੇ ਬਹਿ ਗਏ ਤੇ ਗੱਲ ਨਹੀਂ ਬਣਨੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjab news ਦੇ ਨਾਲ ਤੇ ਮੈਂ ਹਾਂ ਭੋਪਾਲ ਸਿੰਘ। ਕਿਹਾ ਗਿਆ ਹੈ ਕਿ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ ਤੇ ਮਿਹਨਤ ਤੋਂ ਕਦੀ ਗੁਰੇਜ਼ ਨਹੀਂ ਕਰਨਾ ਚਾਹੀਦਾ। ਤੇ ਇਸੇ ਮਿਹਨਤ ਦੀ ਭਰਪੂਰ ਇੱਕ ਤਸਵੀਰ ਤੁਹਾਨੂੰ ਮੈਂ ਦਿਖਾਣੀ ਚਾਹਾਂਗਾ ਦੋ ਸਕੇ ਭਰਾਵਾਂ ਦੀ। ਤਸਵੀਰ ਤੁਸੀਂ ਦੇਖ ਲਵੋ ਕਿ ਨੌਸ਼ਹਿਰਾ ਮੱਝਾ ਸਿੰਘ ਅੱਡੇ 'ਚ ਨੈਸ਼ਨਲ ਹਾਈਵੇ ਦੇ ਨਜ਼ਦੀਕ ਇਹ ਦੋਨੋਂ ਭਰਾ ਇੱਥੇ ਮਿਹਨਤ ਕਰ ਰਹੇ ਹਨ। ਵੇਲਣਾ ਲਗਾ ਰੱਖਿਆ ਹੈ, ਰੋਹ ਕੱਢਦੇ ਹਨ ਤਾਜੀ ਅਤੇ ਲੋਕਾਂ ਨੂੰ ਪਿਆਉਂਦੇ ਹਨ ਅਤੇ ਇਸੇ ਮਿਹਨਤ ਤੋਂ ਕਮਾਈ ਕਰ ਰਹੇ ਹਨ, ਆਪਣਾ ਗੁਜ਼ਾਰਾ ਚਲਾ ਰਹੇ ਹਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਸੀ ਸਾਲ ਤੋਂ ਉੱਤੇ ਦੀ ਉਮਰ ਹੈ। ਜੇ ਵੱਡੇ ਭਾਈ ਸਾਹਿਬ ਦੀ ਗੱਲ ਕਰਾਂ ਤਾਂ ਪਚਾਸੀ ਸਾਲ ਦੇ ਕਰੀਬ ਉਮਰ ਹੈ ਤੇ ਜੇ ਦੂਸਰੇ ਛੋਟੇ ਭਾਈ ਸਾਹਿਬ ਦੀ ਗੱਲ ਕਰਾਂ ਤਾਂ ਅੱਸੀ ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਮਿਹਨਤ ਕਰਨ ਤੋਂ ਗੁਰੇਜ਼ ਕਰਦੀ ਹੈ, ਜਲਦ ਅਮੀਰ ਬਣਨ ਦਾ ਸੁਪਨਾ ਪਾਲ ਕੇ ਕੁਰਾਹੇ ਪੈ ਜਾਂਦੇ ਹਨ, ਉੱਥੇ ਹੀ ਇਹ ਦੋਨੋਂ ਭਰਾ ਅੱਸੀ ਸਾਲ ਦੀ ਉਮਰ ਤੇ ਉੱਤੇ ਹੋ ਚੁੱਕੇ ਹਨ, ਲੇਕਿਨ ਅੱਜ ਵੀ ਮਿਹਨਤ ਕਰ ਰਹੇ ਹਨ ਤੇ ਮਿਹਨਤ ਦੀ ਕਮਾਈ ਦੇ ਵਿੱਚ ਹੀ ਭਰੋਸਾ ਵਿਸ਼ਵਾਸ ਰੱਖਦੇ ਹਨ। ਇੱਥੋਂ ਨਿਕਲ ਰਹੇ ਸੀ ਤੇ ਇਹ ਤਸਵੀਰ ਮੇਰੇ ਧਿਆਨ 'ਚ ਪੈ ਗਈ। ਸਭ ਤੋਂ ਪਹਿਲਾਂ ਤੇ ਇਹਨਾਂ ਕੋਲ ਪੀਤੀ ਰੋਹ ਜੋ ਇਹਨਾਂ ਨੇ ਬਿਲਕੁਲ ਤਾਜ਼ੀ ਕੱਢ ਕੇ ਸਾਨੂੰ ਦਿੱਤੀ, ਤਾਂ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹ ਤਸਵੀਰ ਲੋਕਾਂ ਤੱਕ ਵੀ ਪਹੁੰਚਾਉਣੀ ਚਾਹੀਦੀ ਹੈ ਕਿ ਅੱਜ ਦੇ ਕਲਯੁਗ ਦੇ ਜ਼ਮਾਨੇ 'ਚ ਵੀ ਐਸੇ ਮਿਹਨਤਕਸ਼ ਲੋਕ ਮੌਜੂਦ ਹਨ ਜੋ ਪੁਰਾਣੇ ਸਮੇਂ ਤੋਂ ਪੁਰਾਣਾ ਸਮਾਂ ਵੇਖ ਚੁੱਕੇ ਹਨ ਅਤੇ ਅੱਜ ਵੀ ਯਕੀਨ ਰੱਖਦੇ ਹਨ ਮਿਹਨਤ ਦੀ ਕਮਾਈ ਕਰਕੇ ਖਾਣ 'ਚ। ਦੋਨੋਂ ਭਰਾ ਬਜ਼ੁਰਗ ਹੋ ਚੁੱਕੇ ਹਨ, ਲੇਕਿਨ ਮਿਹਨਤ ਨਹੀਂ ਛੱਡੀ, ਕਿਉਂਕਿ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਤਾਂ ਹੁਣ ਵੀ ਮਿਹਨਤ ਕਰਦੇ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਵੱਡੇ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਆ। ਭਾਜੀ, ਨਾਮ ਕੀ ਆਪਣਾ ਜੀ?
ਜਾਨ ਸਿੰਘ।
ਕਿੰਨੀ ਉਮਰ ਹੋ ਗਈ ਜੀ?
ਇਹਦੀ ਜਿੰਨੀ ਤੋਂ ਕਹਿ ਤਾ ਇੰਨੀ ਚੁਰਾਸੀ ਹੈ।
ਪਚਾਸੀ ਸਾਲ, ਤੇ ਅੱਜ ਵੀ ਮਿਹਨਤ ਜਾਰੀ ਹੈ।
ਹਾਂਜੀ।
ਲੋਕੀ ਤੇ ਕਹਿੰਦੇ ਮਿਹਨਤ ਗੁਰੇਜ਼ ਕਰ ਜਾਂਦੇ ਆ, ਹਨਾ, ਜਲਦ ਅਮੀਰ ਬਣਨ ਦਾ ਸੁਪਨਾ ਪਾਲ ਕੇ ਕੁਰਾਹੇ ਪੈ ਜਾਂਦੇ ਆ, ਪਰ ਇੰਨੀ ਉਮਰ 'ਚ ਵੀ ਤੁਸੀਂ ਮਿਹਨਤ ਕਰ ਰਹੇ ਹੋ,
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮਿਹਨਤ ਕਰਨ ਡਏ ਆ ਜੀ।
ਅੱਛਾ,
ਆਪਣਾ ਟਾਈਮ ਪਾਸ ਕਰੀਦਾ ਜੀ।
ਠੀਕ ਹੈ।
ਹਾਂਜੀ, ਹੋਰ ਠੀਕ ਹੈ ਜੀ, ਹੋਰ ਕੋਈ ਗੱਲ ਨਹੀਂ।
ਅੱਜ ਕੱਲ੍ਹ ਵੈਸੇ ਜੇ ਵੇਖਿਆ ਜਾਵੇ ਨਾ ਤਾਂ ਇੰਨੀ ਉਮਰ 'ਚ ਤਾਂ ਲੋਕ ਗੋਡਿਆਂ ਤੋਂ ਬਹਿ ਜਾਂਦੇ ਆ, ਹਨਾ, ਤੁਰਨ ਫਿਰਨ ਤੋਂ ਸਮਰੱਥ ਅਸਮਰੱਥ ਹੋ ਜਾਂਦੇ ਆ। ਪੰਜਾਹ ਸਾਲ ਨਹੀਂ ਟੱਪਦੇ ਤੇ ਕਹਿੰਦੇ ਯਾਰ ਭਾਰਾ ਕੰਮ ਨਹੀਂ ਸਾਡੇ ਕੋਲ ਹੋਣਾ।
ਹਾਂਜੀ।
ਤੁਸੀਂ ਕਰੀ ਜਾਂਦੇ ਹੋ।
ਹਾਂਜੀ, ਕਰੀ ਜਾਂਦੇ ਹਾਂ ਜੀ।
ਇਹ ਵਾਹਿਗੁਰੂ ਦੀ ਕਿਰਪਾ ਨਾਲ ਹੀ
ਹਾਂਜੀ, ਲਓ ਜੀ ਛੋਟੇ।
ਕਿਰਪਾ ਨਾਲ ਹੀ ਆ ਇਹ ਵਾਹਿਗੁਰੂ ਦੀ ਕਿਰਪਾ ਨਾਲ ਇਹ ਕੰਮ ਕਰਨ ਡਏ ਆ।
ਅੱਛਾ, ਕੀ ਮਤਲਬ? ਜੀ ਜੀ,
ਸਾਡੇ 'ਚ ਕੋਈ ਪੀਰੀ ਨਹੀਂ ਆ ਜਾਂ ਹੈਗੇ ਅਸੀਂ ਆ ਪੁਰਾਣੇ ਪੁਰਾਣੀਆਂ ਖੁਰਾਕਾਂ ਖਾਧੀਆਂ, ਉਹ ਜਿਹੜੀਆਂ ਸਾਡੀਆਂ ਨੂੰ ਬਚਾਈ ਜਾਣ ਡਈਆਂ ਨੇ।
ਪੁਰਾਣੀਆਂ ਖੁਰਾਕਾਂ ਕਰਦੇ। ਠੀਕ ਹੈ, ਠੀਕ
ਬਾਕੀ ਇਹਨਾਂ ਨਸ਼ਿਆਂ ਖੋਰਿਆਂ ਬੰਦਿਆਂ ਨਾਲ ਅਸੀਂ ਲਾਗੇ ਦੇ ਕੋਈ ਨਹੀਂ। ਇਧਰੋਂ ਗੋਲੀਆਂ ਲੈਣ ਵਾਲੇ ਆਉਂਦੇ ਹਸਪਤਾਲੋਂ, ਇਹ ਤੇ ਕੰਨਾਂ ਨੂੰ ਹੱਥ ਲਾਉਂਦੇ ਆ।
ਠੀਕ ਹੈ,
ਹੇ ਮਾਲਕਾ, ਉਹ ਇਹਨਾਂ ਨੂੰ ਬਚਾ ਲਓ, ਏਡੇ ਏਡੇ ਜਵਾਨ ਆ, ਕੀ ਸ਼ਦਾਈ ਹੋਏ ਆ। ਤੇ ਅਸੀਂ ਨਸ਼ਾ ਕਰਨਾ ਵਾ ਰਾਤ ਨੂੰ, ਉਹ ਵੀ ਜੀ ਕੀਤਾ ਤੇ ਇੱਕ ਪਾਈਆ ਦੋਵਾਂ ਭਰਾਵਾਂ, ਇਹਦੋਂ ਵੱਧ ਨਸ਼ਾ ਨਹੀਂ ਕਰਦੇ, ਹੋਰ ਕੁਛ ਨਹੀਂ ਖਾਂਦੇ, ਕੋਈ ਤੰਬਾਕੂ ਨਹੀਂ, ਬੀੜੀ ਨਹੀਂ, ਕੁਝ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਹਾਲੇ ਵੀ ਮੈਂ ਵੇਖਿਆ ਸਰੀਰ ਨੌ ਬਨ ਨੌ, ਭਾਈ ਸਾਹਿਬ ਦੇ ਵੱਡੇ ਜਿਹੜੇ ਨੇ ਉਹ ਵੀ ਨੌ ਬਨ ਨੌ, ਤੁਸੀਂ ਵੀ ਨੌ ਬਨ ਨੌ, ਇੱਥੇ ਰੋਹ ਪਿਆਲਣ ਡੇ ਹੋ, ਜ਼ੋਰ ਵਾਲਾ ਕੰਮ ਹਾਲੇ ਵੀ ਕਰੀ ਜਾ ਰਹੇ ਹੋ, ਹਨਾ। ਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹਥਿਆਰ ਸੁੱਟ ਕੇ ਬਹਿ ਜਾਂਦੀ।
ਨੌਜਵਾਨ ਦੀ ਪੀੜ੍ਹੀ ਤਾਂ ਹੈ ਹੀ ਨਹੀਂ, ਤੇ ਸਾਡੇ ਹਿਸਾਬ ਦੇ ਵਿੱਚ ਪੁੱਛੋ ਨਾ, ਇਹ ਨੌਜਵਾਨ ਪੀੜ੍ਹੀ ਜਿਹੜੀ ਆ ਇਹ ਹੈ ਹੀ ਨਹੀਂ ਆ। ਇਹਨਾਂ ਤੇ ਮੁਲਕ ਗਰਕ ਕਰਤਾ ਗੋਲੀਆਂ ਖਾ ਖਾ, ਕਮਾਲ ਹੋ ਗਈ ਆ ਇਹਨਾਂ ਦੀ। ਅਸੀਂ ਬਥੇਰਾ ਲੋਕਾਂ ਨੂੰ ਸਮਝਾਉਂਦੇ ਹਾਂ, ਓਏ ਅਸੀਂ ਇੰਨੀ ਉਮਰ 'ਚ ਅਜੇ ਤਗੜੇ ਆ, ਸਰੀਰ ਸਾਡਾ ਕੰਮ ਕਰਦਾ, ਤਾਂ ਤੁਸੀਂ ਕੀ ਕਰੋਗੇ? ਇਧਰ ਗੋਲੀਆਂ ਖਾਂਦੇ ਤਾਂ ਐਂ ਕਰਦੇ ਫਿਰਦੇ।
ਹਾਂਜੀ।
ਇਹ ਇਹ ਕਿਵੇਂ ਇਹ ਕਿਵੇਂ ਧਿਆਨ ਆ ਗਿਆ ਕਿ ਇੱਥੇ ਵੇਲਣਾ ਲਾ ਕੇ ਇਸ ਤਰੀਕੇ ਨਾਲ ਹੀ ਕੰਮ ਕਰ ਲਈਏ?
ਇਹ ਧਿਆਨ ਇਸ ਤਰ੍ਹਾਂ ਆਇਆ ਵੀ ਮੈਂ ਡਰਾਈਵਰ ਸਾਂ, ਇਹ ਮੇਰਾ ਭਾਈ ਸਾਹਿਬ ਵੱਡਾ ਸੀ, ਇਹਦੇ ਨਾਲ ਇੱਕ ਹੋਰ ਸੀਗਾ ਭਰਾ ਸਾਡਾ ਚਾ ਤਾਏ ਦਾ ਮੁੰਡਾ, ਇਹਨਾਂ ਦੋਵਾਂ ਲਾਇਆ ਸੀ।
ਅੱਛਾ
ਉਦੋਂ ਸਿੰਗਲ ਸੜਕ ਸੀ, ਬੜਾ ਚਿਰ ਹੋ ਗਿਆ। ਤੇ ਉਹਦੇ ਉਹ ਜਦੋਂ ਉਹਦੀ ਡੈਥ ਹੋ ਗਈ, ਉਹਦੀ ਡੈਥ ਹੋ ਗਈ ਤੇ ਮੇਰੇ ਬੱਚੇ ਆਂਦੇ ਆ ਵੀ ਤਾਇਆ ਨਾ ਟੈਨਸ਼ਨ ਨਾਲ ਨੇ ਖਤਮ ਹੋ ਜਾਣਾ, ਤੂੰ ਪਾਪਾ ਛੱਡ ਡਰਾਈਵਰੀ ਤੇ ਤੂੰ ਇਹਦੇ ਨਾਲ ਵੇਲਣਾ ਲੈ ਲਾ। ਇਹਦੇ ਨਾਲ ਇਹੋ ਹੀ ਗਿਆ ਤੇ ਮੇਰਾ ਬੱਚਾ ਗਿਆ ਤੇ ਸਾਨੂੰ ਵੇਲਣਾ ਲੈ ਤਾ ਤੇ ਅਸੀਂ ਇੱਥੇ ਲਾ ਲਿਆ। ਇਹੋ ਉਦੋਂ ਦੀ ਸਕੀਮ ਚੱਲਣ ਡਈ ਆ, ਹੌਲੀ ਹੌਲੀ ਚਲਾਈ ਜਾਣ ਡਈ।
ਠੀਕ ਹੈ।
ਹਾਂਜੀ।
ਨਹੀਂ, ਅੱਜ ਇੰਨੀ ਜਦੋਂ ਉਮਰ ਹੋ ਜਾਏ ਨਾ ਤੇ ਬੰਦਾ ਸੋਚਦਾ ਕਿ ਯਾਰ ਮੈਂ ਹੁਣ ਰਿਟਾਇਰਡ ਹੋਣਾ, ਬੜਾ ਕੁਝ ਕਰ ਲਿਆ ਬੱਚਿਆਂ ਲਈ, ਬੜਾ ਕੁਝ ਕਰ ਲਿਆ ਆਪਣੇ ਲਈ, ਤੇ ਹੁਣ ਬੱਚੇ ਜਵਾਨ ਆ, ਕਮਾਈ ਕਰਨ ਡੇ, ਤੇ ਮੈਂ ਰਿਟਾਇਰਡ ਹੋ ਕੇ ਬੱਚਿਆਂ ਦੀ ਕਮਾਈ ਤੋਂ ਆਪਣਾ ਗੁਜ਼ਾਰਾ ਚਲਾਵਾਂ ਜਾਂ ਆਪ ਬੱਚਿਆਂ ਕੋਲ ਲੈ ਕੇ ਖਾਵਾਂ।
ਨਹੀਂ ਜੀ, ਬੱਚੇ ਤੇ ਖਾਣ ਦਾ ਗੱਲ ਤੇ ਆ ਵੀ ਸਾਨੂੰ ਤਾਂ ਹੁਣ ਦੋ ਰੋਟੀਆਂ ਹੀ ਉਹ ਦੇਣੀਆਂ, ਬਾਕੀ ਅਸੀਂ ਵੇਖੋ ਜੇ ਅਸੀਂ ਆ ਚਾਰ ਪੈਸੇ ਕਮਾਉਂਦੇ, ਸਾਡੀਆਂ ਧੀਆਂ ਆ ਜਾਣ, ਸਾਡੇ ਦੋਹਤਰੇ ਆ ਜਾਣ, ਜੇ ਸਾਡੀ ਜੇਬ 'ਚ ਦਸ ਰੁਪਈਏ ਹੋਣਗੇ ਤਾਂ ਉਹਨਾਂ ਨੂੰ ਦੇ ਦਾਂਗੇ। ਤੇ ਜੇ ਅਸੀਂ ਆਪਣੀਆਂ ਨੂੰਹਾਂ ਕੋਲ ਜਾਂ ਪੁੱਤਰਾਂ ਕੋਲ ਮੰਗਿਆ, ਕਿਸੇ ਨੇ ਸਾਨੂੰ ਦੇਣੇ ਨਹੀਂ ਗੇ। ਹਾਂਜੀ। ਬਾਕੀ ਜੇ ਢਿੱਲ ਮੱਠ ਵੀ ਹੋ ਜਾਵੇ, ਨਾ ਕੰਮ ਕਰੀਏ ਤੇ ਸਾਨੂੰ ਪੈਸੇ ਦੇਣੇ ਕਿਹਨੂੰ, ਸਾਡੇ ਤੇ ਲਾਉਣੇ ਕਿਹਨਾਂ? ਇੱਕ ਤਾਂ ਅਸੀਂ ਆਪਣੇ ਸਰੀਰ ਦੀ ਸੰਭਾਲ ਰੱਖੀ ਆ ਤੇ ਇੱਕ ਅਸੀਂ ਕੰਮ ਕਰਨ ਡਏ ਹਾਂ, ਬਸ ਇਹੋ ਹੀ ਗੱਲ ਆ।
ਤੇ ਜਿਹੜੇ ਲੋਕ ਕਹਿੰਦੇ ਆ ਪੰਜਾਹ ਸਾਲ ਤੋਂ ਟੱਪ ਜਾਂਦੇ ਗੋਡੇ ਪੀੜ ਹੋਣ ਲੱਗ ਪਏ ਆ, ਬਾਹਾਂ ਪੀੜ ਹੋਣ ਲੱਗ ਪਈਆਂ, ਮੇਰੇ ਮੋਢੇ ਦੁਖਦੇ ਆ, ਤੁਹਾਡੇ ਨਾਲ ਵੀ ਕਦੀ ਇਦਾਂ ਦਾ ਕੁਝ ਵਾਪਰਿਆ?
ਗੱਲ ਇਹ ਆ ਵੀ ਗੋਡਿਆਂ 'ਚ ਉੱਦਾਂ ਦਰਦ ਹੁਣ ਮਾੜੇ ਮਾੜੀ ਮੇਰੇ ਵੀ ਹੁੰਦੀ ਆ, ਉਹਦੇ ਵੀ ਹੁੰਦੀ ਆ, ਪਰ ਕਿਤੇ ਅਸੀਂ ਮਾੜੀ ਮੋਟੀ ਇੱਥੇ ਹਸਪਤਾਲੋਂ ਦਵਾਈ ਲੈ ਲਈ, ਕੋਈ ਗੋਲੀ ਖਾ ਲਈ ਤੇ ਠੀਕ ਆ, ਨਹੀਂ ਤਾਂ ਆਪਣਾ ਟਾਈਮ ਪਾਸ ਕਰੀ ਜਾਂਦੇ ਹਾਂ।
ਨਾਲੇ ਉਹ ਵੀ ਕਹਿੰਦੇ ਆ ਨਾ ਜੇ ਬਹਿ ਗਏ ਤੇ ਫਿਰ ਬਹਿ ਗਏ।
ਫੇਰ ਤਾਂ ਖਤਮ ਹੋ ਗਏ ਕਿ ਬਹਿੰਦੇ ਤਾਂ ਹੀ ਨਹੀਂ ਅਸੀਂ ਵੀ ਜੇ ਵਿਹਲੇ ਬਹਿ ਗਏ ਤੇ ਗੱਲ ਨਹੀਂ ਬਣਨੀ। ਹਾਂਜੀ, ਇਸ ਕਰਕੇ ਇਹ ਅਸੀਂ ਨੌ ਵਜੇ ਲਾ ਲੈਂਦੇ ਹਾਂ।
ਤੇ ਕਿੰਨੇ ਵਜੇ ਲਾ ਲੈਂਦੇ ਫਿਰ ਇੱਥੇ ਵੇਲਣਾ, ਕਿੰਨੇ ਵਜੇ ਤੱਕ ਲੱਗਦਾ? ਠੀਕ ਹੈ।
ਹਾਂਜੀ, ਤੇ ਪੰਜ ਵਜੇ ਚੱਲ ਜਾਣਾ।
ਤੇ ਗੰਨਾ ਵਗੈਰਾ ਫਿਰ ਆਪਣਾ ਬੀਜਿਆ ਹੁੰਦਾ ਕਿ ਕਿਤੋਂ ਲੈ ਕੇ ਆਉਂਦੇ?
ਨਹੀਂ, ਅਸੀਂ ਮੁੱਲ ਲੈਂਦੇ ਹਾਂ। ਜਿਹੜੇ ਆਪਣੇ ਵੀ ਆ ਨਾ ਮੁੰਡੇ, ਉਹ ਵੀ ਆਂਦੇ ਤੁਸੀਂ ਕਿਹੜੇ ਸਾਨੂੰ ਪੈਸੇ ਦਿੰਦੇ ਹੋ, ਪੈਸੇ ਉੱਧਰ ਕਰੋ ਗੰਨੇ ਦੇ ਤੇ ਜਾਓ ਲੈ ਜਾਓ, ਜਾ ਕੇ ਵੇਲਣਾ ਲਾਓ।
ਅੱਛਾ, ਠੀਕ ਹੈ, ਠੀਕ ਹੈ। ਤੇ ਚੱਲੀ ਜਾਂਦਾ ਗੁਜ਼ਾਰਾ ਦੋਵਾਂ ਭਰਾਵਾਂ ਦਾ ਵਧੀਆ ਇੱਥੋਂ?
ਹਾਂਜੀ, ਬੜਾ ਵਧੀਆ ਵਧੀਆ ਜੀ। ਵੇਖੋ ਅਸੀਂ ਆ ਵੀ ਰੋਟੀਆਂ ਤੇ ਸਾਡੀਆਂ ਘਰੋਂ, ਕੱਪੜੇ ਵੀ ਸਾਡੀਆਂ ਨਹੁੰਆਂ ਧੋ ਕੇ ਦਿੰਦੀਆਂ ਨੇ, ਸਭ ਕੁਛ। ਬਾਕੀ ਸਾਨੂੰ ਸੌ ਸੌ ਰੁਪਈਆ ਆ ਜੇ ਨਾ ਪਾਈਆ ਪਾਈਆ ਪੀਣ ਲਈ, ਇੰਨੇ ਹੀ ਬੜੇ ਆ। ਅਸੀਂ ਇਹੋ ਗੁਜ਼ਾਰਾ ਰੱਖਿਆ ਵੀ ਅਸੀਂ ਮੰਗ ਕੇ ਨਹੀਂ ਪੀਣੀ ਕਿਸੇ ਕੋਲ, ਹਾਂਜੀ, ਪੀਣੀ ਇੱਕੋ ਪਾਈਆ।
ਭਾਈਆ ਇੱਕੋ ਹੀ ਪੀਣੀ ਆ ਦੋਵਾਂ ਭਰਾਵਾਂ ਨੇ, ਤੇ ਉਹ ਵੀ ਸ਼ਾਮ ਨੂੰ ਪੀਣੀ ਆ ਕੰਮ ਕਰ।
ਸ਼ਾਮ ਨੂੰ ਸ਼ਾਮ ਨੂੰ ਹੁਣ ਆਇਆ ਹੋਇਆ ਨਾ।
ਤੇ ਹੋਰ ਕੋਈ ਨਸ਼ਾ ਨਹੀਂ ਇਸ ਤੋਂ ਇਲਾਵਾ?
ਨਾ ਜੀ ਨਾ,
ਅੱਜ ਤੱਕ ਨਹੀਂ ਜ਼ਿੰਦਗੀ?
ਅੱਜ ਤੱਕ ਜ਼ਿੰਦਗੀ 'ਚ ਪਹਿਲਾਂ ਪਤਾ ਨਹੀਂ ਕੋਈ ਕੰਮ ਕਰਦਿਆਂ ਹੋ ਗਿਆ ਹੋਏ, ਪਰ ਨਸ਼ਾ ਅਸੀਂ ਕੀਤਾ ਹੀ ਨਹੀਂ ਹੋਰ ਕੋਈ ਚੱਜ ਦਾ। ਤੇ ਉਹ ਨਸ਼ੇ ਕੀ ਹੁੰਦੇ ਆ? ਨਾ ਨਸ਼ਿਆਂ ਨਾਲ ਕੰਮ ਕੀਤਾ ਸੀ ਤੇ ਕਿਆ ਤੇ ਕਰਨਾ, ਜਵਾਨਗਿਰੀ ਕਾਹਦੀ? ਨਾ ਨਾ, ਨਸ਼ਿਆਂ ਨਾਲ ਕੰਮ ਨਹੀਂ ਕੀਤਾ।
ਹਾਂਜੀ, ਕੀ ਮਤਲਬ ਨਸ਼ੇ ਦਾ ਕੀ?
ਮੈਂ ਪਹਿਲੇ ਨਸ਼ੇ ਦਾ ਸਾਨੂੰ ਪਤਾ ਨਹੀਂ ਕੀ ਚੀਜ਼ ਸੀ ਉਹ।
ਠੀਕ ਆ।
ਨਾ ਇਹੋ ਹੀ ਆ ਬਸ, ਰੋਹ ਪੀਰੀ ਤੇ ਲੱਸੀ ਪੀਰੀ ਤੇ ਆਪ ਬਹਿ ਕੇ ਰਮਾਨਾ ਰੋਟੀ ਰੋਟੀ ਖਾ ਲਈ।
ਠੀਕ ਆ। ਪਚਾਸੀ ਸਾਲ ਦੀ ਉਮਰ 'ਚ ਵੀ ਤੁਰੇ ਫਿਰਦੇ ਆ ਚੰਗੇ ਭਲੇ।
ਹਾਂਜੀ ਹਾਂਜੀ, ਹਾਂ ਠੀਕ ਹੈ ਜੀ।
ਮੈਂ ਤੁਹਾਡਾ ਵੇਖਿਆ ਵੀ ਆ ਬਾਹਾਂ ਬੂਹਾਂ ਗੁੱਟ ਗੱਟ ਵੀ ਵੇਖੋ ਨਾ, ਅੱਜ ਕੱਲ ਦੇ ਨੌਜਵਾਨਾਂ ਦੇ ਗੁੱਟ ਨਹੀਂ ਇਦਾਂ ਦੇ ਹੁੰਦੇ, ਹੱਥ ਹੀ ਨਹੀਂ ਇਦਾਂ ਦੇ ਹੁੰਦੇ। ਆ ਅਜੇ ਵੀ ਹੱਥ ਮੇਰੇ ਹਿਸਾਬ ਨਾਲ ਜੇ ਕਿਸੇ ਦੇ ਪੈ ਜੇ ਤੇ ਉਦਾਂ ਹੀ ਸੁੱਟਦੇ ਬੰਦੇ ਨੂੰ।
ਕੀ ਪਾ ਦੇਣਾ ਹੁਣ ਬੁੱਢਿਆਂ ਨੇ, ਕੀ ਪਾ ਦੇਣਾ, ਹੱਥ ਕਿਸੇ ਨੂੰ ਨਹੀਂ ਪੈਂਦਾ।
ਨਹੀਂ, ਪਰ ਜਿਸ ਤਰੀਕੇ ਨਾਲ ਮੈਂ ਵੇਖਿਆ, ਵੇਖੋ ਨਾ ਤੁਹਾਡੇ ਆ ਗੁੱਟ ਗੱਟ ਵੇਖੀਏ, ਮੇਰਾ ਵੀ ਨਹੀਂ ਐਡਾ ਗੁੱਟ ਚੌੜਾ ਜਿੱਡੇ ਗੁੱਟ ਤੁਹਾਡੇ ਆ। ਇਹ ਕਿਹੜੀਆਂ ਖੁਰਾਕਾਂ ਪੁਰਾਣੀਆਂ ਖਾਂਦੇ ਰਹੇ ਆ?
ਇਹ ਜੀ ਆ ਬਸ ਦੁੱਧ ਤੇ ਦਹੀਂ ਤੇ ਰੋਟੀਆਂ ਮਹੀਆਂ ਹੁੰਦੀਆਂ, ਮਹੀਆਂ।
ਹਾਂਜੀ।
ਚਾਰ ਚਾਰ ਮਈਆਂ ਰੱਖੀਆਂ ਹਾਂ।
ਅੱਛਾ।
ਉਹਦਾ ਦੁੱਧ ਪੀਂਦੇ ਕੱਚਾ।
ਠੀਕ ਆ।
ਪੀ ਕੇ ਤੇ ਰਮਾਨ ਨਾਲ ਸੌਂ ਜਾਣਾ।
ਠੀਕ ਆ।
ਤੇ ਦਿਨੇ ਦਿਹਾੜੀ ਲਾਉਂਦੇ ਰਹਿਣਾ, ਦਿਨੇ ਦਿਨੇ ਕੰਮ ਕਰਨਾ, ਇੱਥੇ ਵੀ ਕਰਨਾ।
ਉਹ ਕਹਿੰਦੇ ਅ- ਅਜੇ ਦੋਵੇਂ ਭਰਾ ਹੀ ਪਾਈਆ ਪਾਈਆ ਪੀ ਜਾਂਦੇ ਆ ਸ਼ਾਮ ਨੂੰ।
ਨਹੀਂ ਨਹੀਂ, ਅੱਧਾ ਪਾਈ ਆ ਜੀ।
ਅੱਛਾ, ਮਤਲਬ ਪਾਈਆ ਦੋਵੇਂ ਜਾਣੇ।
ਆਹੋ, ਹਾਂਜੀ ਹਾਂਜੀ। ਆਹੋ।
ਠੀਕ ਆ, ਉਹ ਹਲੇ ਸ਼ੌਂਕ ਪਾ ਲਿਆ ਨਾਲ ਨਾਲ।
ਅੱਛਾ, ਆਹੋ ਜੀ।
ਪਰ ਵਧੀਆ ਵਾ ਹਨਾ, ਜੇ ਮੰਨ ਲਓ ਆਪਣਾ ਕੋਈ ਸ਼ੌਂਕ ਪੂਰਾ ਕਰਨਾ ਤੇ ਤੁਸੀਂ ਆਪ ਕਮਾਈ ਕਰਨ ਦੇ, ਕਿਸੇ ਕੋ ਧੀ ਪੁੱਤ ਕੋ ਨਹੀਂ ਮੰਗਣਾ ਪੈਂਦਾ।
ਨਾ ਜੀ ਨਾ ਨਾ ਨਾ, ਨਹਾ ਨੂਹ ਕੇ ਹਾਂ ਕੱਪੜੇ ਕੁਪੜੇ ਪਾ ਲੈਣੇ ਜਾ ਕੇ ਤੇ ਫੇਰ ਅਸੀਂ ਪਾਈਆ ਮਾਰਨਾ ਅੱਧਾ ਅੱਧਾ ਪਾਈਆ ਤੇ ਰੋਟੀ ਖਾ ਲਈ, ਸੌਂ ਗਏ।
ਮੈਂ ਨਾ ਕੱਲ ਕੱਲ ਜਦੋਂ ਇੱਥੋਂ ਲੰਘਿਆ ਨਾ ਤੇ ਮੈਨੂੰ ਬੈਠੇ ਮਿਲੇ ਇਕੱਲੇ ਹੀ, ਤੇ ਮੈਂ ਸਗੋਂ ਗੱਡੀ ਖਿਲਾਰ ਕੇ ਪੁੱਛਿਆ, ਮੈਂ ਬਾਪੂ ਜੀ ਅੱਜ ਵੇਲਣਾ ਨਹੀਂ ਲਾਇਆ? ਕਹਿੰਦੇ ਗੰਨਾ ਨਹੀਂ ਮਿਲਿਆ, ਛੋਟਾ ਗੰਨੇ ਲੈਣ ਗਿਆ, ਉਹ ਆਊਗਾ ਲੈ ਕੇ ਤੇ ਫੇਰ ਲਾਵਾਂਗੇ।
ਗਿਆ ਤਾਂ ਮੈਂ ਸਾਈਕਲ ਤੇ ਲਿਆਇਆ ਫੇਰ।
ਸਾਈਕਲ ਤੇ ਲੈ ਕੇ ਆਏ ਗੰਨੇ?
ਸਾਈਕਲ ਤੇ ਇੱਕ ਗੰਨੇ ਲੈ ਆਇਆ ਮੈਂ ਇੱਕ ਭਰੀ।
ਅੱਛਾ।
ਉਹ ਲਿਆ ਕੇ ਇੱਥੇ ਸੁੱਟ ਕੇ ਤੇ ਫੇਰ ਆਇਆ।
ਭਰੀ ਕਿੰਨੇ ਕਿਲੋ ਦੀ ਹੋਊਗੀ ਉਹ?
ਭਰੀ ਮੇਰਾ ਖਿਆਲ ਆ ਵੀਹ ਕਿਲੋ ਦੀ ਜਾਂ ਪੰਜੀ ਦੀ ਹੋਊ।
ਕਿੱਥੋਂ ਲੈ ਕੇ ਆਏ ਫਿਰ ਸਾਈਕਲ?
ਉਹ ਆ ਜੀ ਇੱਥੋਂ ਹੋਣਾ ਕੋਈ ਡੇਢ ਕੁ ਦੋ ਕਿਲੋਮੀਟਰ।
ਅੱਛਾ, ਸਾਈਕਲ ਚਲਾ ਲੈਂਦੇ ਹੋ ਅਜੇ ਵੀ? ਮੇਰੇ ਹਿਸਾਬ ਨਾਲ ਉਹ ਵੀ ਉਹ ਵੀ ਵਧੀਆ ਕਸਰਤ ਆ ਇੱਕ ਸਾਈਕਲ।
ਉਹ ਇੱਕ ਸਾਈਕਲ ਰੱਖਿਆ, ਹਾਂਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ? ਆਖਰੀ ਸਵਾਲ ਮੇਰਾ, ਜਿਹੜੇ ਕਹਿੰਦੇ ਆ ਵੀ ਅਸੀਂ ਜਲਦੀ ਅਮੀਰ ਹੋਣਾ ਤੇ ਉਹ ਗਲਤ ਰਾਹ ਚੁਣ ਲੈਂਦੇ ਆ।
ਮੇਰੀ ਗੱਲ ਸੁਣੋ, ਅਸੀਂ ਤੇ ਇਹ ਗੱਲ ਸੋਚੀ ਆ ਵੀ ਜਿਹੜਾ ਅਮੀਰ ਆ ਰੋਟੀ ਵੀ ਨਹੀਂ ਰੱਜ ਕੇ ਖਾਂਦਾ ਤੇ ਸੌਂਦਾ ਵੀ ਨਹੀਂ ਗਾ। ਅਸੀਂ ਬਹੁਤੇ ਅਮੀਰ ਨਹੀਂ ਹੈਗੇ, ਗਰੀਬ ਹੀ ਆ। ਅਸੀਂ ਰੋਟੀ ਰੱਜ ਕੇ ਖਪਾਈਆ ਪੀ ਕੇ ਸੌਂਦੇ ਆ ਤੇ ਰੋ- ਖਾ ਕੇ ਰੋਟੀ ਦੇ ਆਨੰਦ ਹੋ ਕੇ ਸਵੇਰੇ ਦਾ ਉੱਠੀ ਦਾ ਤੇ ਚੱਲ ਫੇਰ ਆਪਣੇ ਕੰਮ ਤੇ ਰੋਜੀ ਦਾ। ਸਾਨੂੰ ਕਿਸੇ ਕੰਮ ਨਾਲ ਟੈਨਸ਼ਨ ਕੋਈ ਨਹੀਂ ਸਾਨੂੰ ਇਸ ਗੱਲ ਦੀ। ਅਸੀਂ ਆਪਣੇ ਆਪ ਨਾਲ ਹੀ, ਆਪਣੇ ਇਸ ਕੰਮ ਨਾਲ ਹੀ ਆ ਮਾੜਾ ਜਿਹਾ, ਸਾਨੂੰ ਹੋਰ ਕਿਸੇ ਕੰਮ ਨਾਲ ਨਹੀਂ, ਕੋਈ ਅਮੀਰ ਹੋ ਜੇ ਕੋਈ ਗਰੀਬ ਹੋ ਜੇ।
ਜੀ ਬਿਲਕੁਲ, ਇਹ ਦੋਨੋਂ ਭਰਾ ਤਸਵੀਰ ਤੁਹਾਡੇ ਨਾਲ ਸਾਂਝੀ ਤਾਂ ਕੀਤੀ ਕਿ ਅੱਸੀ ਸਾਲ ਦੇ ਕਰੀਬ ਉਮਰ ਹੈ ਇਹਨਾਂ ਦੀ ਤੇ ਵੱਡੇ ਦੀ ਪਚਾਸੀ ਸਾਲ ਦੀ ਉਮਰ ਹੈ, ਪਰ ਸਰੀਰ 'ਚ ਅਜੇ ਵੀ ਕਹਿੰਦੇ ਜਾਨ ਨੇ, ਕਿਉਂਕਿ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ, ਘਰ ਦੀਆਂ ਮਈਆਂ ਪਾਲੀਆਂ ਸੀ, ਦੁੱਧ ਦਹੀਂ ਲੱਸੀ ਖਾਂਦੇ ਪੀਂਦੇ ਰਹੇ ਨੇ, ਤਾਂ ਹੁਣ ਵੀ ਮਿਹਨਤ ਜਾਰੀ ਹੈ। ਮਿਹਨਤ ਇਸ ਕਰਕੇ ਜਾਰੀ ਹੈ, ਕਹਿੰਦੇ ਹਨ ਕਿ ਸ਼ੁਰੂ ਤੋਂ ਮਿਹਨਤ ਕੀਤੀ ਹੈ ਤੇ ਕਿਸੇ ਅੱਗੇ ਹੱਥ ਨਹੀਂ ਅੱਡਿਆ, ਤਾਂ ਹੁਣ ਵੀ ਇਹੀ ਸੋਚੀਦਾ ਹੈ ਕਿ ਕਿਤੇ ਪੁੱਤ ਕੋਲੋਂ ਜਾਂ ਨੂੰਹ ਕੋਲੋਂ ਮੰਗਣੇ ਪੈਣ, ਤੇ ਆਪਣੇ ਜੋਗਾ ਕਮਾਈ ਕਰਨ ਦੇ ਲਈ ਇਹ ਵੇਲਣਾ ਲਾ ਲਿਆ ਤੇ ਇੱਥੋਂ ਹੀ ਦੋਨੋਂ ਭਰਾ ਮਿਹਨਤ ਕਰਕੇ ਲੋਕਾਂ ਨੂੰ ਰੋਹ ਤਾਜੀ ਪਿਆਲ ਕੇ ਕਮਾਈ ਕਰਦੇ ਹਨ, ਤੇ ਉਹ ਕਮਾਈ ਕਹਿੰਦੇ ਹਨ ਆਪਣੇ ਤੇ ਤੇ ਜਾਂ ਫਿਰ ਕੋਈ ਧੀ ਪੁੱਤ ਆ ਜਾਵੇ, ਕੋਈ ਦੋਹਤਰਾ ਪੋਤਰਾ ਆ ਜਾਵੇ ਤਾਂ ਉਹਨੂੰ ਦੇਣ ਵਾਸਤੇ ਇਹ ਕਮਾਈ ਜਿਹੜੀ ਆ ਉਹ ਕਰ ਰਹੇ ਨੇ।
ਤਾਂ ਇਹ ਤਸਵੀਰ ਮੈਂ ਇਸ ਕਰਕੇ ਸਾਂਝੀ ਕੀਤੀ ਹੈ ਕਿ ਉਹਨਾਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਹੈ ਇਹਨਾਂ ਕੋਲ, ਜਿਹੜੇ ਆਪਣੇ ਆਪ ਨੂੰ ਬੁੱਢਾ ਸਮਝ ਲੈਂਦੇ ਹਨ ਜਾਂ ਫਿਰ ਹਥਿਆਰ ਸੁੱਟ ਕੇ ਬੈਠ ਜਾਂਦੇ ਹਨ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।